ਦੋਸਤੋ, ਗੱਡੀ ਆਈ ਹੈ ਜੰਮੂ ਤੋਂ, ਇਸ਼ੂ ਦੂਰ ਕਰਨੇ ਆ ਸਾਰੇ। ਵੀਰ ਉਹਨਾਂ ਨੂੰ ਪੁੱਛਾਂਗੇ ਵੀ ਕੀ ਕੀ ਕਰਾਉਣਾ। ਪਹਿਲਾਂ ਹਕੀਕਤ ਬਿਆਨ ਕੀਤਾ ਜਾਵੇ ਤੇ ਜ਼ਿਆਦਾ ਵਧੀਆ। ਬੇਟਾ, ਗੱਡੀ ਸਟਾਰਟ ਕਰੋ। ਪਹਿਲਾਂ ਹਰ ਟਾਈਮ ਕੋਈ ਵੀ ਗੱਡੀ ਆਉਂਦੀ ਹੈ ਨਾ ਜੀ, ਉਹਦੀ ਡਾਇਗਨੋਸ ਪ੍ਰੋਪਰ ਕੀਤੀ ਜਾਂਦੀ ਹੈ। ਵੀਰ ਜੀ, ਚੰਦ ਕੁ ਸਕਿੰਟਾਂ ਦੀ ਸਟਾਰਟਿੰਗ ਹੈਗੀ ਡਾਊਨ, ਹਨਾ? ਬੇਟਾ, ਰੇਸ ਦਿਓ। ਗੱਡੀ ਬੰਦ ਕਰ ਦਿਓ। ਇੰਜੈਕਟਰ ਦਾ ਇਸ਼ੂ ਹੈਗਾ ਜੀ, ਜੇ ਬਿਲਕੁਲ ਜ਼ੀਰੋ ਜ਼ੀਰੋ ਵਾਲੇ ਪਾਸੇ ਪਾਉਂਦਾ। ਗਲੋ ਪਲੱਗ ਕਿੰਨੇ ਸੜੇ ਆ? ਜੰਮੂ ਵਾਲੀ ਗੱਡੀ ਹੈ, ਤਿੰਨ ਗਲੋ ਪਲੱਗ ਸੜ ਗਏ ਜੀ। ਠੀਕ ਹੈ ਜੀ, ਹੁਣ ਆਪਾਂ ਵੇਖਦੇ ਹਾਂ, ਵੀਰ ਉਹਨਾਂ ਨੂੰ ਪੁੱਛਾਂਗੇ ਵੀ ਕੀ ਕਰਨਾ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਇਸ਼ੂ ਆਉਂਦੇ ਆ ਨਾ, ਉਹਨੂੰ ਸਟਾਰਟਿੰਗ ਤੇ ਹੀ ਦੂਰ ਕਰੀਦੇ ਆ। ਪਤਾ ਨਹੀਂ ਕਿਉਂ ਗਲੋ ਪਲੱਗ ਇਗਨੋਰ ਮਾਰਿਆ ਜਾਂਦਾ, ਇਹਦੀ ਬਹੁਤ ਜ਼ਰੂਰਤ ਹੈ। ਇਹ ਪੰਜਾਬੀ 'ਚ ਇਹ ਕਹਿ ਲਈਏ ਵੀ ਜਿਵੇਂ ਪੁਰਾਣੇ ਟਾਈਮ ਤੇ ਟਰੈਕਟਰ ਸਟਾਰਟ ਨਹੀਂ ਨਾ ਹੁੰਦੇ ਸੀ ਤੇ ਉਹਨਾਂ ਨੂੰ ਪਲੀਤਾ ਲਾਉਂਦੇ ਹੁੰਦੇ ਸੀ, ਉਹਨਾਂ ਵੀਰਾਂ ਨੂੰ ਪਤਾ ਜਿਹੜੇ ਕਿਸਾਨ ਵੀਰ ਨੇ, ਤੇ ਇਹ ਵੀ ਇੱਕ ਕਿਸਮ ਦਾ ਪਲੀਤਾ ਮਾਡਰਨ ਹੈ। ਸੋ ਆਪਾਂ ਗਲੋ ਪਲੱਗ ਪਹਿਲਾਂ ਪਾ ਕੇ, ਤੇ ਟਾਈਮਿੰਗ ਚੇਨ ਦੀ ਆਵਾਜ਼ ਬਹੁਤ ਜ਼ਿਆਦਾ ਹੈ। ਸਟਾਰਟਿੰਗ ਹੈ ਜਿਹੜੀ ਉਹ ਦੋ ਤੋਂ ਤਿੰਨ ਸਕਿੰਟ ਲੇਟ ਹੈ। ਉਹ ਕਰਾਉਣੀ ਜਾਂ ਨਹੀਂ ਕਰਾਉਣੀ ਕਸਟਮਰ ਦੀ ਮਰਜ਼ੀ। ਟਾਈਮਿੰਗ ਆਊਟ ਹੋਵੇ ਤਾਂ ਵੀ ਇਹ ਸਮੱਸਿਆ ਆਊਗੀ, ਡੀ ਆਰ ਵੀ ਪ੍ਰੋਬਲਮ ਹੋਵੇ ਤਾਂ ਵੀ ਸਮੱਸਿਆ ਆਊਗੀ, ਪੰਪ ਡਾਊਨ ਹੋਵੇ ਤਾਂ ਵੀ ਸਮੱਸਿਆ ਆਊਗੀ। ਸਮੱਸਿਆ ਬਹੁਤ ਸਾਰੀਆਂ, ਉਹਨਾਂ ਨੂੰ ਲੱਭਣਾ ਪੈਂਦਾ। ਸੋ ਦੋਸਤੋ, ਪਹਿਲਾਂ ਤਾਂ ਸਾਊਂਡ ਸੁਣ ਲਈਏ ਆਪਾਂ। ਬੇਟਾ, ਗਲੋ ਪਲੱਗ ਲਾ ਕੇ ਸਟਾਰਟ ਕਰੀਏ। ਹੈਗੀ ਤਿੰਨ ਟਾਈਮਿੰਗ ਚੇਨ ਦੀ ਆਵਾਜ਼ ਹੈਗੀ ਹੈ। ਥੋੜ੍ਹੀ ਦੇ ਦਿਓ ਬੇਟਾ। ਡੀਆਰਵੀ ਵਗੈਰਾ ਸਾਰਾ ਕੁਝ ਆਪਾਂ ਚੇਂਜ ਕਰਕੇ ਦੇਖਾਂਗੇ ਜੀ। ਸੋ ਦੋਸਤੋ, ਪਿਸਟਨ ਸਾਰਾ ਹੀ ਬਾਹਰ ਆ ਗਿਆ। ਅਗਰ ਇਸ ਗੱਡੀ ਨਾਲ ਹੁੰਦਾ ਧੱਕਾ ਤਾਂ ਇਹਨੇ ਦੰਦਾ ਟੱਪ ਜਾਣਾ ਸੀ। ਹੁਣ ਵੇਖਦੇ ਆਂ ਵੀ ਟਾਈਮਿੰਗ ਦਾ ਫਰਕ ਤਾਂ ਇਹਦੇ ਨਾਲ ਪੈਣਾ ਹੀ ਪੈਣਾ ਹੈ। Preet Motors Moga, ਪੂਰੇ ਦਾ ਪੂਰਾ ਦੋਸਤੋ ਇਹ ਬਾਹਰ ਆ ਚੁੱਕਾ। ਵਾਟਰ ਪੰਪ, ਟਾਈਮਿੰਗ ਚੇਨ ਜੋ ਜੋ ਪੈਂਦਾ ਸੀ, ਕਸਟਮਰ ਕਹਿੰਦਾ ਬਾਈ ਜੀ ਚਾਬੀ ਤੁਹਾਡੇ ਕੋਲੇ ਹੈ, ਅਸੀਂ ਚੱਲ ਕੇ ਆਏ ਹਾਂ ਤੇ ਤੁਸੀਂ ਸਾਡੇ ਹੱਲ ਸਾਰੇ ਕਰਨੇ ਆ। ਬਾਰ-ਬਾਰ ਆਉਣਾ ਬਹੁਤ ਔਖਾ, ਜੰਮੂ ਤੋਂ ਚੱਲ ਕੇ ਆਏ, ਰਿਜ਼ਲਟ ਦਿੱਤੇ। ਦੋਸਤੋ, ਜਦੋਂ ਤੁਸੀਂ ਆਪਣੇ ਆਪ ਸਿਆਣਾ ਸਮਝ ਕੇ ਕੰਮ ਕਰਾਉਣੇ ਹੋ ਤਾਂ ਅਸੀਂ ਤੁਹਾਡੇ ਮੁਤਾਬਕ ਕਰ ਦਿੰਦੇ ਆ। ਅਗਰ ਸਾਡੇ ਤੇ ਕੰਮ ਛੱਡ ਦਿੰਦੇ ਹੋ, ਇਹ ਓਨੈਸਟਲੀ ਗੱਲ ਕਰਦਾ, ਅਸੀਂ ਬਿਹਤਰ ਹੀ ਜੋ ਤੁਸੀਂ ਕਰਾਉਣਾ ਚਾਹੁੰਦੇ ਉਸ ਤੋਂ ਵੀ ਬਿਹਤਰ ਕਰਕੇ ਤੋਰੀਦਾ।
ਸਾਰੇ ਮਸਲੇ ਹੱਲ ਕੀਤੇ, ਟਾਈਮਿੰਗ ਚੇਨ ਪਾਈ, ਗਲੋ ਪਲੱਗ ਪਾਏ, ਕਸਟਮਰ ਬਹੁਤ ਹੈਪੀ ਗਿਆ। ਆਪਾਂ ਹੁਣ ਕਸਟਮਰ ਨੂੰ ਪੁੱਛਦੇ ਹਾਂ, ਅਗਰ ਤੁਸੀਂ ਆਪਣੀਆਂ ਸਿਆਣਪਾਂ ਦਿਖਾਉਣੀਆਂ ਹੁੰਦੀਆਂ ਤਾਂ ਦਿਖਾਇਆ ਕਰੋ, ਜੇ ਤੁਸੀਂ ਦੂਜਿਆਂ ਦੀ ਤਰ੍ਹਾਂ ਹੀ ਸਾਨੂੰ ਸਮਝਣਾ ਹੈ, ਅਸੀਂ ਉਸ ਤਰੀਕੇ ਨਾਲ ਕੰਮ ਨਹੀਂ ਕਰਦੇ। ਵੀਰ ਨੂੰ ਪੁੱਛਦੇ ਹਾਂ ਹੁਣ। ਅਸਲਾਮ ਅਲੈਕੁਮ।
ਵਾਲੇਕੁਮ ਸਲਾਮ ਜੀ, ਕੀ ਹਾਲ ਹੈ ਭਾਜੀ? ਠੀਕ ਹੋ? ਸਤਿ ਸ਼੍ਰੀ ਅਕਾਲ ਜੀ।
ਬਹੁਤ ਵਧੀਆ ਭਾਜੀ, ਕਿੱਥੋਂ ਆਏ ਤੇ ਕੀ ਮਸਲਾ ਹੱਲ ਹੋਇਆ?
ਹੋਰ ਜੀ? ਭਾਜੀ, ਮੈਂ ਜੰਮੂ ਤੋਂ ਆਇਆ, ਮਸਲਾ ਮੇਰਾ ਸਾਰਾ ਹੱਲ ਹੋ ਗਿਆ। ਜਿੰਨਾ ਗੱਡੀ ਦਾ ਕੰਮ ਸੀਗਾ, ਸਭ ਵਧੀਆ ਹੋ ਗਿਆ। ਜੰਮੂ ਵਾਲੇ ਮਿਸਤਰੀਆਂ ਕੋਲੋਂ ਕੰਮ ਨਹੀਂ ਸੀ ਹੁੰਦਾ। ਅਸੀਂ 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 ਮੋਗੇ ਆਏ ਆ ਤੇ ਭਰਾ ਕੋਲ ਆਏ ਆ, ਭਰਾ ਨੇ ਸਾਡਾ ਮਸਲਾ ਹੱਲ ਕਰਤਾ, ਗੱਡੀ ਆ ਵਧੀਆ ਬਣਾ ਕੇ ਦੇਤੀ।
ਤਾਂ ਆਪਾਂ ਕੁਝ ਨਹੀਂ ਕਹਿਣਾ ਜੀ ਕਸਟਮਰ। ਅੱਗੇ ਤੁਹਾਡੇ ਚਾਚਾ ਜੀ ਦੀ ਵੀ ਮੂੰਹ ਬੋਲੇ ਦੀ ਵੀ ਕੰਮ ਹੋ ਕੇ ਗਿਆ।
ਅ, ਚਾ- ਚਾਚਾ ਦੀ ਵੀ ਗੱਡੀ ਬਹੁਤ ਵਧੀਆ ਕਰਤੀ ਤੇ ਚਾਚੇ ਨੇ ਸਾਨੂੰ ਭੇਜਿਆ ਤੇ ਅਸੀਂ ਕੰਮ ਕਰਾਇਆ ਭਾਈ ਉਹਨਾਂ ਕੋਲੋਂ ਤੇ ਕੰਮ ਬਹੁਤ ਵਧੀਆ ਹੋ ਗਿਆ।
ਭਾਜੀ, ਦੋ ਚੀਜ਼ਾਂ ਸਮਝ ਲਓ, ਤੁਸੀਂ ਭਜਾਉਣੇ ਬਹੁਤ ਹਨ, ਪੁਰਾਣੀ ਗੱਡੀ ਨੂੰ ਭਜਾ ਲਓ, ਕੋਈ ਇਤਰਾਜ਼ ਨਹੀਂ।
ਹਾਂਜੀ। ਜੀ।
ਜਦੋਂ ਪੁਰਾਣੀ ਇੱਕ ਲੱਖ ਸੱਤਰ ਅੱਸੀ ਹਜ਼ਾਰ ਚੱਲ ਜਾਂਦੀ ਹੈ, ਬਹੁਤ ਸਾਰੀਆਂ ਚੀਜ਼ਾਂ 'ਚ ਕਮੀ ਆ ਜਾਂਦੀ ਹੈ।
ਹਾਂਜੀ।
ਆਪਾਂ ਇਹਨੂੰ ਚੱਲਣ ਯੋਗ ਤੇ ਪਰਫਾਰਮੈਂਸ ਦੇਣ ਵਾਸਤੇ ਬਣਾਤਾ ਹੈ।
ਹਾਂਜੀ।
ਪਹਿਲਾਂ ਨਾਲੋਂ ਪਿਕਅਪ ਤੇ ਹਰੇਕ ਚੀਜ਼ ਦਾ ਫਰਕ ਪੈ ਗਿਆ।
ਹਾਂਜੀ।
ਇੱਕ ਚੀਜ਼ ਸੋਹਣੀ ਆਦਤ ਪਾ ਲਓ ਜਿਹੜੀ ਕਿਸੇ ਨੂੰ ਵੀ ਹੈ ਨਹੀਂ, ਉਹ ਪੁੱਛੋ ਕਿਹੜੀ ਭਾਜੀ?
ਉਹ ਕਿਹੜੀ ਭਾਜੀ?
ਤੁਸੀਂ ਗੱਡੀ ਚਲਾਉਣੇ ਹੋ, ਕਿਹੜੀ ਮਾੜੀ ਆਦਤ ਆ?
ਮੋਬਲ ਮੋਬਲ ਭਾਜੀ।
ਪਾਣੀ ਕੇ ਚੈੱਕ ਕੀਤਾ ਕਿਤੇ?
ਮੋਬਲ ਪਾਣੀ ਡੇਲੀ ਸਵੇਰੇ ਚੈੱਕ ਕਰਨੇ ਭਾਜੀ।
ਪਹਿਲਾਂ ਚੈੱਕ ਕਰਦੇ ਹੋ?
ਹਾਂ, ਡੇਲੀ ਭਾਜੀ।
ਪੱਕੀ ਗੱਲ ਹੈ?
ਪੱਕੀ ਗੱਲ ਭਾਜੀ।
ਇਹ ਹਰੇਕ ਵਿਅਕਤੀ ਕਰਦਾ ਰਹੇ ਤੇ ਉਹਦੇ ਇੰਜਨ ਦੀ ਲਾਈਫ ਪ੍ਰੋਪਰ ਬਣੇ।
ਹਾਂਜੀ। ਹਾਂਜੀ।
ਹੁਣ ਆਪਾਂ ਕੰਮ ਕੀਤਾ, ਐਲਬੋ, ਵਾਟਰ ਬਾਡੀ, ਪਾਈਪਾਂ, ਈਜੀਆਰ ਵਾਲ, ਟਾਈਮਿੰਗ ਚੇਨ।
ਜੀ।
ਹੁਣ ਤੁਹਾਡੀ ਡਿਊਟੀ ਕੀ ਬਣਦੀ ਹੈ? ਪੁੱਛੋ ਭਾਜੀ, ਕੀ ਬਣਦੀ ਹੈ?
ਮੋਬਲ ਸ਼ੋਲਾ ਚੈੱਕ ਕਰਨਾ ਭਾਜੀ।
ਮੋਬਿਲ ਸ਼ੋਲਰ ਤਾਂ ਚੈੱਕ ਕਰਨਾ ਹੀ ਕਰਨਾ ਹੈ।
ਹਾਂ ਹਾਂ।
ਆਪਾਂ ਐਟ the spot ਜੇ ਸੌ, ਡੇਢ ਸੌ, ਦੋ ਸੌ ਕਿਲੋਮੀਟਰ ਰੈਗੂਲਰ ਹੈ, ਜੰਮੂ ਤੱਕ ਜਾਂਦੇ ਆ, ਪ੍ਰੀਕਾਸ਼ਨ ਹੈ, ਟੈਂਪਰੇਚਰ ਠੀਕ ਹੈ, ਕੋਈ ਪਾਈਪ ਖੋਲ ਕੇ ਕਸੀ ਆਉਂਦੀ, ਕੋਈ ਦਿੱਕਤ ਤਾਂ ਨਹੀਂ ਹੈਗੀ ਜਾਂ ਕੋਈ ਲੀਕ ਤਾਂ ਨਹੀਂ ਕੀਤੀ। ਆਪਾਂ ਭਜਾੜੀ ਬਹੁਤ ਇੱਥੇ।
ਹੂੰ।
ਇਹ ਚੀਜ਼ਾਂ ਦਾ ਧਿਆਨ ਰੱਖਣਾ ਆਪਣਾ ਰਿਸਪੌਂਸਿਬਿਲਟੀ ਬਣਦੀ ਹੈ।
ਜੀ।
ਕੱਲੀ ਮਕੈਨਿਕ ਦੇ ਸਿਰ ਤੇ ਨਹੀਂ, ਮਕੈਨਿਕ ਨੇ ਬਣਾਤੀ ਪਰ ਸਾਂਭਣੀ ਹੁਣ ਤੁਸੀਂ ਹੈ।
ਇਹੀ ਹੈ।
ਬਹੁਤ ਧੰਨਵਾਦ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।